ਹਾਂਜੀ, ਤੁਸੀਂ ਜੁੜੇ ਹੋ Star Digital Punjab News channel ਦੇ ਉੱਤੇ। ਅੱਜ ਫਿਰ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ 2500 ਰੁਪਏ ਪੈਨਸ਼ਨ ਦਾ ਬਹੁਤ ਜ਼ਿਆਦਾ ਰੌਲਾ ਪੈ ਰਿਹਾ ਹੈ। ਇਸ ਵੇਲੇ ਪੰਜਾਬ ਸਰਕਾਰ ਵੱਲੋਂ budapa pension ਜਿਹੜੀ ਹੈ 1500 ਰੁਪਏ ਮਹੀਨਾ ਦਿੱਤੀ ਜਾਂਦੀ ਹੈ। ਇਹ ਪੈਨਸ਼ਨ ਜਿਹੜੀ ਹੈ 58 ਸਾਲ ਤੋਂ ਉੱਪਰ ਦੀਆਂ ਔਰਤਾਂ ਤੇ 65 ਸਾਲ ਤੋਂ ਉੱਪਰ ਦੇ ਮਰਦਾਂ ਨੂੰ ਮਿਲਦੀ ਹੈ। ਸਾਲਾਨਾ ਆਮਦਨ ਜਿਨ੍ਹਾਂ ਦੀ 60,000 ਰੁਪਏ ਤੋਂ ਘੱਟ ਹੈ ਤੇ ਜ਼ਮੀਨ ਦੇ ਕੁਝ ਨਿਯਮ ਵੀ ਇਹਦੇ ਵਿੱਚ ਲਾਗੂ ਹੁੰਦੇ ਨੇ। ਹੁਣ ਦੱਸਦੇ ਹਾਂ 2500 ਰੁਪਏ ਪੈਨਸ਼ਨ ਦੀ ਗੱਲ ਕਿਉਂ ਚੱਲ ਰਹੀ ਹੈ। ਕੁਝ ਮੇਰੇ ਦੋਸਤਾਂ YouTube video ਤੇ ਸੋਸ਼ਲ ਮੀਡੀਆ ਖਬਰਾਂ ਦੇ ਵਿੱਚ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਹੁਣ 2500 ਰੁਪਏ ਪੈਨਸ਼ਨ ਮਿਲੇਗੀ, ਪਰ ਜਿਹੜੀ ਸੱਚਾਈ ਹੈ ਉਹ ਇਹ ਹੈ ਕਿ ਪੰਜਾਬ ਸਰਕਾਰ ਦੀ ਕਿਸੇ ਵੀ ਅਧਿਕਾਰਤ ਵੈਬਸਾਈਟ ਜਾਂ ਨੋਟੀਫਿਕੇਸ਼ਨ ਦੇ ਵਿੱਚ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਸਕੀਮ ਦਾ ਐਲਾਨ ਨਹੀਂ ਹੋਇਆ। ਸਿਰਫ ਲੋਕ ਜਿਹੜੇ ਆਪਣੇ ਵਿਊ ਛਾਪਣ ਦੇ ਲਈ, ਆਪਣੇ ਨੋਟ ਛਾਪਣ ਦੇ ਲਈ ਇਹ ਅਫਵਾਹਾਂ ਫੈਲਾ ਰਹੇ ਨੇ। ਪੰਜਾਬ ਸਰਕਾਰ ਦੀਆਂ ਮੁੱਖ ਪੈਨਸ਼ਨ ਸਕੀਮਾਂ ਕਿਹੜੀਆਂ ਚੱਲ ਰਹੀਆਂ ਨੇ, ਆਓ ਤੁਹਾਨੂੰ ਦੱਸਦੇ ਹਾਂ। ਨੰਬਰ 1 ਤੇ ਚੱਲ ਰਹੀ ਹੈ budapa pension, ਜਿਹਦੇ ਵਿੱਚ ਮਰਦ ਜਿਹੜੇ 65 ਸਾਲ ਤੋਂ ਉੱਪਰ ਅਰਜ਼ੀ ਦੇ ਸਕਦੇ ਨੇ, ਔਰਤਾਂ 58 ਸਾਲ ਤੋਂ ਉੱਪਰ ਅਰਜ਼ੀ ਦੇ ਸਕਦੀਆਂ ਨੇ। ਮਹੀਨਾਵਾਰ ਪੈਨਸ਼ਨ ਜਿਹੜੀ ਹੈ 1500 ਰੁਪਏ ਮਿਲਦੀ ਹੈ। ਨੰਬਰ 2 ਤੇ ਚੱਲ ਰਹੀ ਹੈ ਵਿਧਵਾ, ਤਲਾਕਸ਼ੁਦਾ ਜਾਂ ਇਕੱਲੀਆਂ ਔਰਤਾਂ ਲਈ ਪੈਨਸ਼ਨ। ਉਮਰ ਜਿਹੜੀ ਹੈ ਇਹਦੇ ਵਿੱਚ 18 ਸਾਲ ਤੋਂ ਉੱਪਰ ਤੇ ਸ਼ਰਤ ਜਿਹੜੀ ਹੈ ਘਰੇਲੂ ਆਮਦਨ ਨਿਰਧਾਰਤ ਹੱਦ ਤੋਂ ਘੱਟ ਹੋਵੇ। ਮਹੀਨਾਵਾਰ ਪੈਨਸ਼ਨ ਜਿਹੜੀ ਹੈ 1500 ਰੁਪਏ ਮਿਲਦੀ ਹੈ। ਨੰਬਰ 3 ਤੇ ਚੱਲਦੀ ਹੈ ਅਪਾਹਜ ਪੈਨਸ਼ਨ। 40% ਜਾਂ ਇਸ ਤੋਂ ਵੱਧ ਅਪਾਹਜਤਾ ਵਾਲੇ ਵਿਅਕਤੀ ਇਹਦੇ ਵਿੱਚ ਸ਼ਾਮਲ ਹੁੰਦੇ ਨੇ। ਉਮਰ ਜਿਹੜੀ ਹੈ 18 ਸਾਲ ਤੋਂ ਉੱਪਰ ਹੈ ਤੇ ਮਹੀਨਾਵਾਰ ਪੈਨਸ਼ਨ 1500 ਰੁਪਏ ਹੈ। ਅਨਾਥ ਬੱਚਿਆਂ ਦੇ ਲਈ ਵੀ ਪੈਨਸ਼ਨ ਹੈ। ਉਹ ਬੱਚੇ ਜਿਨ੍ਹਾਂ ਦੇ ਮਾਤਾ ਪਿਤਾ ਦੋਵੇਂ ਮਰ ਚੁੱਕੇ ਹੋਣ, ਮਹੀਨਾਵਾਰ ਪੈਨਸ਼ਨ ਜਿਹੜੀ ਹੈ 750 ਰੁਪਏ ਪ੍ਰਤੀ ਬੱਚਾ, ਜ਼ਿਆਦਾ ਤੋਂ ਜ਼ਿਆਦਾ ਦੋ ਬੱਚਿਆਂ ਲਈ ਮਿਲਦੀ ਹੈ। ਨੰਬਰ 5 ਤੇ ਚੱਲ ਰਹੀ ਹੈ ਆਧਾਰਿਤ ਪੈਨਸ਼ਨ, ਜਿਹਨੂੰ ਕੋਈ ਡਿਪੈਂਡੈਂਸ ਪੈਨਸ਼ਨ ਵੀ ਕਿਹਾ ਜਾਂਦਾ ਹੈ। ਜੇ ਘਰ ਦੇ ਵਿੱਚ ਰੋਜੀ ਕਮਾਉਣ ਵਾਲਾ ਮੁੱਖ ਵਿਅਕਤੀ ਹੀ ਨਹੀਂ ਰਿਹਾ ਤਾਂ ਉਹਦੇ ਤੇ ਨਿਰਭਰ ਲੋਕਾਂ ਨੂੰ ਇਹ ਪੈਨਸ਼ਨ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਮਹੀਨਾਵਾਰ ਰਾਸ਼ੀ ਜਿਹੜੀ 1500 ਰੁਪਏ ਇਹਦੇ ਵਿੱਚ ਮਿਲਦੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਕਿ ਪੈਨਸ਼ਨਾਂ ਦੇ ਅਕੋਰਡਿੰਗ ਕਿਹੜੇ-ਕਿਹੜੇ ਸਬੂਤ ਇਹਦੇ ਵਿੱਚ ਲੱਗਦੇ ਨੇ। ਨੰਬਰ 1 ਤੇ ਜੇਕਰ ਦੇਖੀਏ budapa pension ਦੇ ਵਿੱਚ ਤੁਹਾਡਾ ਆਧਾਰ ਕਾਰਡ, ਉਮਰ ਦਾ ਸਬੂਤ, ਮੈਟ੍ਰਿਕ ਸਰਟੀਫਿਕੇਟ, ਜਨਮ ਸਰਟੀਫਿਕੇਟ ਜਾਂ ਹੋਰ ਆਮਦਨ ਸਰਟੀਫਿਕੇਟ, ਪਿੰਡ ਦੇ ਵਿੱਚ ਪਟਵਾਰੀ, ਨਗਰ ਨਿਗਮ ਤੋਂ ਜੇ ਸ਼ਹਿਰ ਦੇ ਵਿੱਚੋਂ ਤਾਂ ਬੈਂਕ ਪਾਸਬੁੱਕ ਤੇ ਖਾਤਾ ਨੰਬਰ, ਪਾਸਪੋਰਟ ਸਾਈਜ਼ ਫੋਟੋ। ਅਰਜ਼ੀ ਦੇਣ ਦੀ ਪ੍ਰਕਿਰਿਆ ਜਿਹੜੀ ਆਪਣੇ ਪਿੰਡ ਦੇ ਆਂਗਣਵਾੜੀ ਵਰਕਰ ਜਾਂ ਪੰਚਾਇਤ ਦੇ ਸਰਪੰਚ ਕੋਲ ਵੀ ਇਹ ਫਾਰਮ ਭਰਿਆ ਜਾ ਸਕਦਾ ਹੈ। ਸ਼ਹਿਰੀ ਖੇਤਰਾਂ ਦੇ ਵਿੱਚ ਮਿਊਨਸੀਪਲ ਕੌਂਸਲ, ਨਗਰ ਨਿਗਮ ਦਫ਼ਤਰ ਦੇ ਵਿੱਚ ਵੀ ਤੁਸੀਂ ਅਰਜ਼ੀ ਦੇ ਸਕਦੇ ਹੋ। ਅਰਜ਼ੀ ਦੇਣ ਤੋਂ ਬਾਅਦ ਜੇ ਪ੍ਰਵਾਨਿਤ ਹੋ ਜਾਂਦੀ ਹੈ ਤਾਂ ਸਿੱਧੀ ਤੁਹਾਡੀ ਰਾਸ਼ੀ ਜਿਹੜੀ ਹੈ ਬੈਂਕ ਖਾਤੇ 'ਚ ਆ ਜਾਂਦੀ ਹੈ। ਨੰਬਰ 2 ਤੇ ਵਿਧਵਾ, ਤਲਾਕਸ਼ੁਦਾ ਤੇ ਇਕੱਲੀਆਂ ਔਰਤਾਂ ਲਈ ਪੈਨਸ਼ਨ। ਇਹਦੇ ਵਿੱਚ ਲੱਗਦੇ ਨੇ ਦਸਤਾਵੇਜ਼ ਆਧਾਰ ਕਾਰਡ, ਪਤੀ ਦੀ ਮੌਤ ਦਾ ਸਰਟੀਫਿਕੇਟ, ਤਲਾਕ ਦਾ ਆਦੇਸ਼। ਨੰਬਰ 3 ਤੇ ਜਿਹੜਾ ਆਮਦਨ ਸਰਟੀਫਿਕੇਟ, ਨੰਬਰ 4 ਤੇ ਬੈਂਕ ਪਾਸਬੁੱਕ ਤੇ ਫੋਟੋ। ਅਰਜੀ ਪ੍ਰਕਿਰਿਆ ਸੇਮ ਹੈ, ਪਿੰਡ ਪੰਚਾਇਤ ਦਫ਼ਤਰ ਜਾਂ ਆਂਗਣਵਾੜੀ ਕੇਂਦਰ ਰਾਹੀਂ ਤੁਸੀਂ ਫਾਰਮ ਭਰ ਸਕਦੇ ਹੋ। ਫਾਰਮ ਨਾਲ ਸਾਰੇ ਸਬੂਤ ਲਗਾ ਕੇ ਜਮ੍ਹਾਂ ਕਰਾਉਣਾ ਹੁੰਦਾ ਹੈ। ਨੰਬਰ 3 ਤੇ ਚੱਲਦੀ ਹੈ ਅਪਾਹਜ, ਜਿਹਦੇ ਵਿੱਚ ਦਸਤਾਵੇਜ਼ ਲੱਗਦੇ ਨੇ ਆਧਾਰ ਕਾਰਡ, ਅਪਾਹਜਤਾ ਸਰਟੀਫਿਕੇਟ ਘੱਟੋ ਘੱਟ 40% ਦੀ ਪ੍ਰਮਾਣਿਕਤਾ ਵਾਲਾ ਇਹਦੇ ਵਿੱਚ ਚੱਲਦਾ, ਸਿਵਲ ਸਰਜਨ ਜਾਂ ਮੈਡੀਕਲ ਬੋਰਡ ਤੋਂ ਜਿਹੜਾ ਪ੍ਰਮਾਣਿਤ ਹੈ। ਬੈਂਕ ਪਾਸਬੁੱਕ ਇਹਦੇ ਵਿੱਚ ਲੱਗਦੀ ਹੈ ਤੇ ਫੋਟੋ ਲੱਗਦੀ ਹੈ। ਇਹਦੀ ਅਰਜ਼ੀ ਤੁਸੀਂ ਦੇ ਸਕਦੇ ਹੋ ਆਨਲਾਈਨ ਸੇਵਾ ਕੇਂਦਰਾਂ ਦੇ ਵਿੱਚ ਜਾਂ ਸੁਵਿਧਾ ਕੇਂਦਰ ਰਾਹੀਂ ਵੀ ਤੁਸੀਂ ਦੇ ਸਕਦੇ ਹੋ। ਪਿੰਡ ਪੰਚਾਇਤ ਦਫ਼ਤਰ ਜਾਂ ਨਗਰ ਨਿਗਮ ਰਾਹੀਂ ਵੀ ਤੁਸੀਂ ਅਰਜ਼ੀ ਦੇ ਸਕਦੇ ਹੋ। ਅਨਾਥ ਬੱਚਿਆਂ ਲਈ ਅਗਲੀ ਜਿਹੜੀ ਪੈਨਸ਼ਨ ਹੈ, ਉਹਦੇ ਵਿੱਚ ਲੱਗਦੇ ਨੇ ਬੱਚਿਆਂ ਦੇ ਜਨਮ ਸਰਟੀਫਿਕੇਟ, ਮਾਤਾ ਪਿਤਾ ਦੀ ਮੌਤ ਦੇ ਸਰਟੀਫਿਕੇਟ, ਸਹਿਯੋਗੀ ਸਬੂਤ ਜਿਹੜੇ ਨੇ ਬੈਂਕ ਖਾਤਾ ਬੱਚੇ ਦੇ ਨਾਮ ਤੇ ਜਾਂ ਸਰਪ੍ਰਸਤ ਦੇ ਨਾਮ ਤੇ, ਜਿਹੜਾ ਵੀ ਬੱਚੇ ਦਾ ਪਾਲਣ ਪੋਸ਼ਣ ਕਰ ਰਿਹਾ। ਤੇ ਅਰਜ਼ੀ ਦੇਣੀ ਹੈ ਤੁਸੀਂ ਪਿੰਡ ਦੇ ਆਂਗਣਵਾੜੀ ਵਰਕਰ ਜਾਂ ਚਾਈਲਡ ਵੈਲਫੇਅਰ ਕਮੇਟੀ ਰਾਹੀਂ ਜਮ੍ਹਾਂ ਕਰਾ ਸਕਦੇ ਹੋ। ਆਧਾਰਿਤ ਪੈਨਸ਼ਨ ਜਿਹੜੀ ਮਿਲਦੀ ਹੈ, ਉਹਦੇ ਵਿੱਚ ਦਸਤਾਵੇਜ਼ ਲੱਗਦੇ ਨੇ ਆਧਾਰ ਕਾਰਡ, ਮੌਤ ਦਾ ਸਰਟੀਫਿਕੇਟ ਘਰ ਦੇ ਮੁੱਖ ਕਮਾਉਣ ਵਾਲੇ ਦਾ, ਨਿਰਭਰਤਾ ਦਾ ਸਬੂਤ, ਆਮਦਨ ਸਰਟੀਫਿਕੇਟ, ਬੈਂਕ ਪਾਸਬੁੱਕ। ਅਰਜ਼ੀ ਤੁਸੀਂ ਦੇ ਸਕਦੇ ਹੋ ਪਿੰਡ ਜਾਂ ਸ਼ਹਿਰ ਦੇ ਸਮਾਜਿਕ ਸੁਰੱਖਿਆ ਦਫ਼ਤਰ ਦੇ ਵਿੱਚ ਜਾਂ ਸੇਵਾ ਕੇਂਦਰ ਦੇ ਵਿੱਚ। ਹੁਣ ਦੱਸਦੇ ਹਾਂ ਕਿੱਥੇ ਮਿਲਣਗੇ ਤੁਹਾਨੂੰ ਫਾਰਮ। ਸੇਵਾ ਕੇਂਦਰ, ਸੁਵਿਧਾ ਕੇਂਦਰ, ਆਨਲਾਈਨ ਅਰਜ਼ੀ ਤੁਸੀਂ ਦੇ ਸਕਦੇ ਹੋ ਪੰਚਾਇਤ ਘਰ, ਜੇ ਸ਼ਹਿਰੀ ਖੇਤਰ ਨਾਲੋਂ ਤਾਂ ਨਗਰ ਨਿਗਮ ਦਫ਼ਤਰ ਦੇ ਵਿੱਚ ਜਾ ਸਕਦੇ ਹੋ। ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਪੰਜਾਬ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ, ਹੋ ਸਕਦਾ ਤੁਹਾਨੂੰ ਇਸ ਤੋਂ ਹੈਲਪ ਮਿਲੀ ਹੋਵੇਗੀ। ਜੇ ਹੈਲਪ ਮਿਲੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ, ਕਿਉਂਕਿ ਹੋਰ ਵੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।